ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ। ਅੱਜ ਦਾ ਕੱਪੜਛਾਣ ਪ੍ਰੋਗਰਾਮ ਮੁੱਖ ਤੌਰ ਤੇ ਰੱਖਾਂਗੇ ਅਕਾਲੀ ਦਲ ਦੀ ਜਿਹੜੀ ਸਾਢ ਸਦੀ ਚੱਲ ਰਹੀ ਆ, ਅਕਾਲੀ ਸਿਆਸਤ ਬਾਰੇ, ਤੇ ਨਾਲ ਹੀ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਆ ਦਿੱਲੀ ਇਲੈਕਸ਼ਨ ਹੋਈ ਆ, ਉੱਥੇ ਹਾਰ ਹੋਈ ਆ ਤੇ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਜਿੱਤੀ ਆ। ਵਿਧਾਨ ਸਭਾ ਚੋਣਾਂ ਦੇ ਵਿੱਚ 48 ਸੀਟਾਂ ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ ਨੇ, ਜਦ ਕਿ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਧਿਰ ਸੀ ਦਿੱਲੀ ਦੀ, ਉਹਨੂੰ 22 ਸੀਟਾਂ ਮਿਲੀਆਂ ਨੇ। ਟੋਟਲ 70 ਸੀਟਾਂ ਦਾ ਜਿਹੜੇ ਰਿਜ਼ਲਟ ਆਏ ਨੇ ਤੇ ਉਹਨਾਂ ਨੇ ਰਿਜ਼ਲਟਾਂ ਨੇ ਕਾਫੀ ਦੇਸ਼ ਦੀ ਸਿਆਸਤ ਦੇ ਵਿੱਚ ਜਿਹੜਾ ਹੈਗਾ ਉਥਲ-ਪੁਥਲ ਕਰ ਦਿੱਤੀ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਕਿਉਂਕਿ ਜਿਉਂ ਹੀ ਨਤੀਜੇ ਆਉਣੇ ਸ਼ੁਰੂ ਹੋਏ, ਭਾਵੇਂ ਕਿ ਆਮ ਆਦਮੀ ਪਾਰਟੀ ਦੇ ਜਿਹੜਾ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਿਹੜੀਆਂ ਜਿੱਦਣ ਵੋਟਾਂ ਹੋਈਆਂ ਉਸ ਦਿਨ ਕਹਿ ਦਿੱਤਾ ਸੀ ਕਿ ਉਹਨਾਂ ਨੂੰ ਆਸ ਆ ਵੀ 45 ਸੀਟਾਂ ਆਉਣ ਦੀ, ਪਰ ਉੱਥੋਂ ਦੇ ਵੋਟਰਾਂ ਨੇ ਜਿਹੜਾ ਫਤਵਾ ਉਹ ਹੈਗਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਸਿਰ ਤੇ ਦਿੱਤਾ ਹੈਗਾ, ਉਹਨਾਂ ਦੇ ਹੱਕ ਵਿੱਚ ਦਿੱਤਾ। ਪਰ ਹੁਣ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਜਿੱਥੇ ਕਿ ਜਿਹੜੀ ਕਿ 27 ਸਾਲਾਂ ਬਾਅਦ ਦਿੱਲੀ ਦੀ ਸੱਤਾ ਤੇ ਵਾਪਸ ਆਈ ਆ ਭਾਰਤੀ ਜਨਤਾ ਪਾਰਟੀ, ਕਿਉਂਕਿ ਤਿੰਨ ਵਾਰ ਅਰਵਿੰਦ ਕੇਜਰੀਵਾਲ ਲਗਾਤਾਰ ਮੁੱਖ ਮੰਤਰੀ ਰਹਿ ਚੁੱਕੇ ਨੇ। ਦਿੱਲੀ ਦੇ ਲੋਕ ਅਰਵਿੰਦ ਕੇਜਰੀਵਾਲ ਨੂੰ ਫਤਵਾ ਦੇ ਚੁੱਕੇ ਸੀ। ਪਰ ਇਸ ਵਾਰ ਵੀ ਜੇਕਰ ਵੋਟ ਬੈਂਕ ਦੀ ਗੱਲ ਕਰੀਏ, ਵੋਟ ਬੈਂਕ ਵੀ ਜਿਹੜਾ ਸ਼ੇਅਰ ਵੋਟ ਆ ਉਹ 2-2.5% ਭਾਰਤੀ ਜਨਤਾ ਪਾਰਟੀ ਦੇ ਨਾਲੋਂ ਜਿਹੜਾ ਹੈਗਾ ਘੱਟ ਰਿਹਾ। ਸਭ ਤੋਂ ਹੈਰਾਨੀਜਨਕ ਗੱਲ ਕਰਦੇ ਹਾਂ, ਜਿਹੜੀ ਕਿ ਭਾਰਤੀ ਜਨਤਾ ਪਾਰਟੀ ਦੇ ਬਰਾਬਰ ਦੀ ਦੇਸ਼ ਦੀ ਵੱਡੀ ਪਾਰਟੀ ਹੈਗੀ ਆ ਆਲ ਇੰਡੀਆ ਕਾਂਗਰਸ, ਉਹਨੂੰ ਇਸ ਵਾਰ ਵੀ ਜ਼ੀਰੋ ਮਿਲੀ ਆ, ਕਿਉਂਕਿ ਉਹਨਾਂ ਦਾ ਵੀ ਉਮੀਦਵਾਰ ਕੋਈ ਵੀ ਨਹੀਂ ਜਿੱਤਿਆ। ਯਾਨੀ ਕਿ ਭਾਵੇਂ ਕਿ ਜਦੋਂ ਜਿਉਂ ਹੀ ਨਤੀਜੇ ਆਏ ਤਾਂ ਪੰਜਾਬ ਦੇ ਵਿੱਚ ਵੀ ਜਿੱਥੇ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਸੀ ਉਹ ਢੋਲ ਵਜਾਉਂਦੇ ਦੇਖੇ ਗਏ ਤੇ ਮਾਯੂਸੀਆਂ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀ, ਵਲੰਟੀਅਰ ਸੀ, ਉਹਨਾਂ ਦੇ ਚਿਹਰਿਆਂ ਤੇ ਦਿਖੀਆਂ ਨੇ। ਪਰ ਇੱਕ ਗੱਲ ਸਾਫ਼ ਹੈ, ਜਿਹੜੀ ਭਾਰਤੀ ਜਨਤਾ ਪਾਰਟੀ ਦੇ ਨਾਲੋਂ ਕੁਝ ਪਰਸੈਂਟ ਜਿਹੜਾ ਸ਼ੇਅਰ ਵੋਟ ਜਿਹੜਾ ਹੈਗਾ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਘਟਿਆ ਹੈਗਾ। ਵੋਟ ਸ਼ੇਅਰਿੰਗ ਦੇ ਮੁਕਾਬਲੇ ਜੇਕਰ ਦੇਖਿਆ ਜਾਵੇ, ਭਾਰਤੀ ਜਨਤਾ ਪਾਰਟੀ ਨੂੰ 45 ਪੁਆਇੰਟ ਜਿਹੜਾ 56 ਵੋਟ ਸ਼ੇਅਰਿੰਗ ਪਰਸੈਂਟੇਜ ਜਿਹੜੀ ਹੈਗੀ ਹੈ ਮਿਲੀ ਆ, ਜਦ ਕਿ ਆਮ ਆਦਮੀ ਪਾਰਟੀ ਨੂੰ 43.5% ਵੋਟ ਸ਼ੇਅਰਿੰਗ ਜਿਹੜੀ ਮਿਲੀ ਹੈ। ਜਦ ਕਿ ਕਾਂਗਰਸ ਦੀ ਗੱਲ ਕਰਦੇ ਆ, ਕਾਂਗਰਸ ਨੂੰ 6% ਜਿਹੜੀ ਹੈਗੀ ਆ ਵੋਟ ਸ਼ੇਅਰਿੰਗ, ਸਭ ਤੋਂ ਜਿਹਦੀ ਘੱਟ ਵੋਟ ਸ਼ੇਅਰਿੰਗ ਮਿਲੀ ਆ। ਜਦ ਕਿ ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਕਿ ਵੋਟਾਂ ਤੋਂ 2 ਦਿਨ ਪਹਿਲਾਂ ਤੇ 2-3 ਦਿਨ ਪਹਿਲਾਂ ਜਿਹੜਾ ਦੇਸ਼ ਦਾ ਬਜਟ ਪਾਸ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ 12 ਲੱਖ ਜਿਹੜਾ ਤੱਕ ਦੇ ਜਿਹੜੇ ਮੁਲਾਜ਼ਮਾਂ ਨੂੰ ਜਾਂ ਜਿਹੜੇ ਕਾਰੋਬਾਰੀ ਆ, 12 ਲੱਖ ਤੱਕ ਦੀ ਇਨਕਮ ਟੈਕਸ ਦੀ ਛੋਟ ਦੇ ਦਿੱਤੀ ਸੀ, ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਫਾਇਦਾ ਮੁਲਾਜ਼ਮਾਂ ਨੂੰ ਹੁੰਦਾ। ਇਹ ਵੀ ਦੱਸਿਆ ਜਾਂਦਾ ਹੈ ਕਿ ਇਹ ਅਜਿਹੇ ਲੋਕ ਜਿਹੜੇ ਜਿਨ੍ਹਾਂ ਨੂੰ 12 ਲੱਖ ਤੱਕ ਦੀ ਲਿਮਟ ਮਿਲੀ ਆ, ਇਨਕਮ ਟੈਕਸ ਦੇ ਵਿੱਚ ਛੋਟ ਦੀ, ਉਹਦੇ ਵਿੱਚ 38,000 ਤਾਂ ਸਿੱਧੇ ਤੌਰ ਤੇ ਮੁਲਾਜ਼ਮ ਹੀ ਦਿੱਲੀ ਦੇ ਵਿੱਚ ਵੱਸਦੇ ਆ, ਜਿਸ ਕਾਰਨ ਜਾਣੀ ਕਿ ਇਹ ਆਮ ਆਦਮੀ ਪਾਰਟੀ ਨੂੰ ਜਿਹੜੀ ਕਿ ਪਹਿਲਾਂ ਕਾਫੀ ਜਿਹੜੇ ਉਹਨਾਂ ਦੇ ਗ੍ਰਾਫ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਸੀ ਜਿਹੜਾ ਆਮ ਆਦਮੀ ਪਾਰਟੀ ਦੇ, ਪਰ ਜਦੋਂ ਤੋਂ ਬਜਟ ਪਾਸ ਹੋਇਆ ਉਸ ਸਮੇਂ ਜਿਹੜਾ ਹੈਗਾ ਵੋਟ ਸ਼ੇਅਰਿੰਗ ਦਾ ਜਿਹੜਾ ਜ਼ਿਆਦਾ ਜਿਹੜਾ ਉਲਟ ਫੇਰ ਆ, ਉਹ ਮੁਲਾਜ਼ਮਾਂ ਦਾ ਸੀ। ਉਹ ਮੁਲਾਜ਼ਮ ਦੱਸਿਆ ਜਾਂਦਾ ਕਿ ਭਾਰਤੀ ਜਨਤਾ ਪਾਰਟੀ ਵੱਲ ਉਹਨਾਂ ਦਾ ਜਿਹੜਾ ਵੋਟ ਬਦਲ ਗਿਆ। ਤੇ ਇਸੇ ਤਰ੍ਹਾਂ ਹੀ ਆਸਥਾ ਦੀ ਗੱਲ ਕਰਦੇ ਆ, ਆਸਥਾ ਦੇ ਵਿੱਚ ਵੱਜੇ ਉਸੇ ਦਿਨ ਹੀ ਜਿੱਦਣ ਵੋਟਾਂ ਪੈਂਦੀਆਂ ਸੀ, ਉਸ ਦਿਨ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਸ ਦਿਨ ਜਿਹੜਾ ਮਹਾਕੁੰਭ ਦੇ ਵਿੱਚ ਇਸ਼ਨਾਨ ਕੀਤਾ, ਆਸਥਾ ਦੀ ਡੁਬਕੀ ਲਾਈ, ਜਿਸ ਕਾਰਨ ਜਿਹੜਾ ਹੈਗਾ ਹਿੰਦੂ ਵੋਟ ਵੀ ਜਿਹੜਾ ਕਾਫੀ ਜਿਹੜਾ ਕਿ ਕਿਸੇ ਵੇਲੇ ਵੋਟ ਵੀ ਨਹੀਂ ਪਾਉਂਦਾ ਸੀ ਪਿਛਲੇ ਸਮੇਂ ਦੌਰਾਨ, ਜਿਹੜਾ ਕੋਈ ਰਾਇਲ ਸੀ, ਉਹ ਵੀ ਕਹਿੰਦੇ ਘਰਾਂ ਦੇ ਵਿੱਚੋਂ ਨਿਕਲ ਕੇ ਨਰਿੰਦਰ ਮੋਦੀ ਨੂੰ ਜਿਹੜਾ ਹੈਗਾ ਨਾਮ ਦੇ ਆਸਥਾ ਦੇ ਨਾਮ ਤੇ ਜਿਹੜਾ ਵੋਟ ਪਾਉਣ ਲਈ ਨਿਕਲਿਆ, ਜਿਸ ਕਾਰਨ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈਗੀ ਆ ਵਿਜੇ ਹੋਈ ਆ। ਪਰ ਆਪਾਂ ਹੁਣ ਇਹ ਦੇਖਣਾ ਹੋਊਗਾ ਭਾਰਤੀ ਜਨਤਾ ਪਾਰਟੀ ਕਿਸ ਨੂੰ ਸੀਐਮ ਦਾ ਬਣਾਉਂਦੀ ਆ, ਉਮੀਦਵਾਰ ਬਣਾਉਂਦੀ ਆ, ਕਿਸ ਨੂੰ ਮੁੱਖ ਮੰਤਰੀ ਬਣਾਉਂਦੀ ਆ, ਕਿਹਦੇ ਸਿਰ ਤੇ ਦਿੱਲੀ ਦੇ ਮੁੱਖ ਮੰਤਰੀ ਦਾ ਤਾਜ ਸਜਦਾ। ਭਾਵੇਂ ਚਰਚਾਵਾਂ ਇਹ ਵੀ ਆ ਕਿ ਜਿਨ੍ਹਾਂ ਨੇ ਦਿੱਲੀ ਤੋਂ ਜਿਹੜਾ ਅਰਵਿੰਦ ਕੇਜਰੀਵਾਲ ਨੂੰ, ਸੁਪਰੀਮੋ ਨੂੰ, ਆਮ ਆਦਮੀ ਪਾਰਟੀ ਦੇ ਨੂੰ ਹਰਾਇਆ, ਪ੍ਰਵੇਸ਼ ਵਰਮਾ ਜੀ, ਉਹਨਾਂ ਨੂੰ ਜਿਹੜਾ ਹੈਗਾ ਮੁੱਖ ਮੰਤਰੀ ਬਣਾਇਆ ਜਾ ਸਕਦਾ, ਜਾਂ ਫਿਰ ਮਨਜਿੰਦਰ ਸਿਰਸਾ, ਜਿਹੜੇ ਕਿ ਕਿਸੇ ਸਮੇਂ ਅਕਾਲੀ ਦਲ ਦਾ ਚਿਹਰਾ ਵੀ ਹੋਇਆ ਕਰਦੇ ਸਨ ਵੱਡਾ, ਤੇ ਪਰ ਹੁਣ ਭਾਰਤੀ ਜਨਤਾ ਪਾਰਟੀ ਦੇ ਸਿੱਖ ਆਗੂ ਨੇ, ਉਹਨਾਂ ਨੂੰ ਵੀ ਮੁੱਖ ਮੰਤਰੀ ਬਣਾ ਕੇ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਇੱਕ ਸਿੱਖਾਂ ਤੇ ਵੱਡਾ ਦਾਅ ਖੇਡ ਸਕਦੀ ਹੈ। ਜੇਕਰ ਮਨਜਿੰਦਰ ਸਿੰਘ ਸਿਰਸਾ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ ਤਾਂ ਫਿਰ ਉਹਨਾਂ ਦਾ ਭਾਰਤੀ ਜਨਤਾ ਪਾਰਟੀ ਦਾ ਅਗਲਾ ਨਿਸ਼ਾਨਾ ਜਿਹੜਾ ਹੈਗਾ ਪੰਜਾਬ ਹੋਏਗਾ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਮਨਜਿੰਦਰ ਸਿੰਘ ਸਿਰਸਾ ਨੂੰ ਜਿਹੜਾ ਹੈਗਾ ਬਣਾਇਆ ਜਾ ਸਕਦਾ ਮੁੱਖ ਮੰਤਰੀ ਦਿੱਲੀ ਦਾ। ਪਰ ਇਹਦੇ ਨਾਲ ਹੀ ਆਪਾਂ ਇਹ ਵੀ ਗੱਲ ਕਰਦੇ ਹਾਂ, ਭਾਵੇਂ ਕਿ ਆਮ ਆਦਮੀ ਪਾਰਟੀ ਦੀ ਹਾਰ ਹੋਈ ਆ ਦਿੱਲੀ ਦੇ ਵਿੱਚ, ਪਰ ਕਾਂਗਰਸ ਨੂੰ ਜ਼ੀਰੋ ਮਿਲੀ ਆ। ਅਕਾਲੀ ਦਲ ਦੇ ਨੇ ਉਮੀਦਵਾਰ ਹੀ ਨਹੀਂ ਖੜੇ ਕੀਤੇ ਸਨ, ਕਿਉਂਕਿ ਅਕਾਲੀ ਦਲ ਦੇ ਆਗੂ ਜਿਹੜੇ ਪਰਮਜੀਤ ਸਿੰਘ ਸਰਨਾ, ਦਿੱਲੀ ਕਮੇਟੀ ਦੇ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਆ, ਉਹਨਾਂ ਨੇ ਤਾਂ ਸਾਫ਼ ਕਹਿ ਦਿੱਤਾ ਸੀ ਕਿ ਅਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਨਹੀਂਗੇ, ਪਰ ਜਿਹੜੀ ਅਕਾਲੀ ਦਲ ਅਸੀਂ ਵੋਟਾਂ ਨਹੀਂ ਪਾਉਂਦੇ, ਪਰ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਉਣੀ ਨਹੀਂ, ਉਹ ਕਿਸਾਨ ਵਿਰੋਧੀ ਆ, ਜਦ ਕਿ ਅਸੀਂ ਵੋਟ ਜਿਹੜਾ ਹੈਗਾ ਹੋਰ ਪਾਰਟੀਆਂ ਨੂੰ ਪਾ ਸਕਦੇ ਹਾਂ। ਇਹਦਾ ਮਤਲਬ ਸਿੱਧਾ ਤੌਰ ਤੇ ਉਹਨਾਂ ਨੇ ਅਕਾਲੀ ਦਲ ਨੂੰ ਖੁੱਲ੍ਹਾ ਛੱਡਤਾ ਸੀ ਵੋਟਰਾਂ ਨੂੰ ਵੀ ਜਿੱਥੇ ਭਾਵੇਂ ਜੇਤੂ ਪਾਰਟੀ ਵੱਲ ਪਾ ਦਿਓ। ਪਰ ਜਿਉਂ ਹੀ ਰਿਜ਼ਲਟ ਫਾਈਨਲ ਹੋਏ ਤਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਪੰਜਾਬ ਦੇ ਕਾਂਗਰਸੀਆਂ ਤੇ ਪੰਜਾਬ ਦੇ ਅਕਾਲੀਆਂ ਨੂੰ ਬੜੀ ਖੁਸ਼ੀ ਹੋਈ, ਉਹਨਾਂ ਨੇ ਖੁਸ਼ੀਆਂ ਮਨਾਈਆਂ। ਪੰਜਾਬ ਦੇ ਕਾਂਗਰਸੀਆਂ ਨੇ ਵੀ ਚੈਨਲਾਂ ਤੇ ਜਿਹੜੀ ਉਹਨਾਂ ਦੇ ਬੁਲਾਰੇ ਨੇ, ਜਿਹੜੇ ਸਪੋਕਸਮੈਨ ਨੇ, ਉਹਨਾਂ ਵੱਲੋਂ ਖੁਸ਼ੀ ਮਨਾਈ ਗਈ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਵੱਲੋਂ ਉਹਨਾਂ ਨੂੰ ਇਹ ਕਹਿੰਦਿਆਂ, ਵਰਜਦਿਆਂ ਸੁਣਿਆ ਗਿਆ ਕਿ ਤੁਸੀਂ ਆਪ ਤਾਂ ਜਿੱਤੇ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਾਡੇ ਫਿਰ ਵੀ ਉਮੀਦਵਾਰ ਜਿਹੜੇ ਹੈਗੇ ਆ 22 ਸੀਟਾਂ ਲੈ ਗਏ ਨੇ, ਪਰ ਤੁਹਾਨੂੰ ਖੁਸ਼ੀ ਕਿਸ ਗੱਲ ਦੀ? ਪਰ ਹੈਰਾਨੀ ਸੀ ਵੀ ਕਿ ਕਾਂਗਰਸ ਨੂੰ ਤੇ ਅਕਾਲੀ ਦਲ ਨੂੰ ਕਿਸ ਗੱਲ ਦੀ ਖੁਸ਼ੀ। ਆਓ ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਅਕਾਲੀ ਸਿਆਸਤ ਦੀ, ਜਿੱਥੇ ਕਿ ਲਗਾਤਾਰ ਅਕਾਲੀ ਦਲ ਤੇ ਸੰਕਟ ਮੰਡਰਾਇਆ ਹੋਇਆ ਵਾ, ਕਿਉਂਕਿ ਜਿਹੜੀ ਵੱਡੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ, ਉਹ ਵਿਵਾਦਾਂ ਦੇ ਵਿੱਚ ਘਿਰੀ ਹੋਈ ਆ, ਕਿਉਂਕਿ ਭਾਵੇਂ ਕਿ ਬੇਅਦਬੀ ਘਟਨਾਵਾਂ ਵਾਪਰਨ ਤੋਂ ਬਾਅਦ ਜਿਹੜਾ ਹੈਗਾ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਉਂਗਲਾਂ ਉੱਠਦੀਆਂ ਤੇ ਲਗਾਤਾਰ ਜਿਹੜਾ ਹੈਗਾ 10 ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੀ ਸੱਤਾ ਤੋਂ ਬਾਹਰ ਹੋਇਆਂ, ਪਰ ਉਹਨਾਂ ਤੇ ਜਿਹੜਾ ਹੈਗਾ ਉਹਨਾਂ ਦੇ ਆਗੂਆਂ ਤੇ ਲਗਾਤਾਰ ਜਿਹੜੇ ਹੈਗੇ ਆ ਸਵਾਲ ਉੱਠਦੇ ਆ, ਕਿਉਂਕਿ ਹੁਣ ਸ੍ਰੀ ਅਕਾਲ ਤਖਤ ਸਾਹਿਬ ਨੂੰ ਟਿੱਚ ਸਮਝਣ ਦਾ ਮਾਮਲਾ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੀ ਉਹਨਾਂ ਦੀ ਪੰਜ ਜਥੇਦਾਰਾਂ ਸਿੰਘ ਸਾਹਿਬਾਨਾਂ ਨੇ ਮੀਟਿੰਗ ਦੇ ਵਿੱਚ ਕਹਿ ਦਿੱਤਾ ਗਿਆ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੈ ਕਿ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਸੀ, ਜਿਹੜੀ ਕਿ ਡੈਲੀਗੇਟ ਭਰਤੀ ਕਰੂਗੀ ਤੇ ਮੈਂਬਰਸ਼ਿਪ ਭਰਤੀ ਕਰਨ ਦੇ ਲਈ ਕਹੇਗੀ ਤੇ ਨਵਾਂ ਪ੍ਰਧਾਨ ਚੁਣਨ ਲਈ ਉਹਨਾਂ ਨੇ ਆਦੇਸ਼ ਦਿੱਤੇ ਸਨ। ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੈਗੇ ਆ ਐਕਟਿੰਗ ਪ੍ਰਧਾਨ ਹੁਣ ਬਲਵਿੰਦਰ ਸਿੰਘ ਭੂੰਦੜ ਹੈ। ਭਾਵੇਂ ਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਸੀ, ਪਰ ਜੇਕਰ ਦੇਖਿਆ ਜਾਵੇ ਸੁਖਬੀਰ ਸਿੰਘ ਬਾਦਲ ਸਿੱਧੇ ਤੌਰ ਤੇ ਆਪਣੀ ਪਾਰਟੀ ਤੇ ਕਾਬਜ਼ ਨੇ, ਉਹਨਾਂ ਦੇ ਇਸ਼ਾਰੇ ਤੇ ਜਿਹੜੇ ਹੈਗੇ ਆ ਸਭ ਕੁਝ ਜਿਹੜਾ ਹੈਗਾ ਚੱਲਦਾ ਦਿਖਾਈ ਦੇ ਰਿਹਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਬਣਾਈ ਗਈ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਸੱਤ ਮੈਂਬਰੀ ਕਮੇਟੀ ਦੇ ਵਿੱਚ ਤੁਹਾਨੂੰ ਦੱਸ ਦਈਏ, ਮਨਪ੍ਰੀਤ ਸਿੰਘ ਇਆਲੀ ਨੇ, ਜਥੇਦਾਰ ਸੰਤਾ ਸਿੰਘ ਅਮੈਦਪੁਰੀ ਨੇ, ਬੀਬੀ ਸਤਵੰਤ ਕੌਰ ਹੈ ਜਿਹੜੇ ਕਿ ਸ਼ਹੀਦ ਭਾਈ ਅਮਰੀਕ ਸਿੰਘ ਦੀ ਪੁੱਤਰੀ ਨੇ, ਤੇ ਨਾਲ ਹੀ ਆਪਾਂ ਜ਼ਿਕਰ ਕਰੀਏ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ, ਜਥੇਦਾਰ ਕਿਰਪਾਲ ਸਿੰਘ ਬਡੂੰਗਰ ਨੇ, ਇਕਬਾਲ ਸਿੰਘ ਝੂੰਦਾਂ ਨੇ। ਇਹ ਸੱਤ ਮੈਂਬਰ ਨੇ ਜਿਨ੍ਹਾਂ ਨੇ ਹੁਣ 11 ਫਰਵਰੀ ਨੂੰ ਮੀਟਿੰਗ ਵੀ ਸੱਦੀ ਹੋਈ ਆ। ਪਰ ਦੂਜੇ ਪਾਸੇ ਜਿਹੜੀ ਕਿ ਸੱਤ ਮੈਂਬਰੀ ਕਮੇਟੀ ਹੈ, ਉਹਦਾ ਹੁਕਮ ਮੰਨਣ ਤੋਂ ਆਨਾਕਾਨੀ ਕਰ ਰਹੇ ਨੇ, ਕਿਉਂਕਿ ਸੱਤ ਮੈਂਬਰੀ ਕਮੇਟੀ ਨੇ ਇਹ ਪਿਛਲੇ ਦਿਨੀਂ ਰੋਕ ਲਾ ਦਿੱਤੀ ਸੀ, ਜਿਹੜੀ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਮੈਂਬਰਸ਼ਿਪ ਕੱਟਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਆ। ਭਾਵੇਂ ਕਿ ਦਲਜੀਤ ਸਿੰਘ ਚੀਮਾ ਵੱਲੋਂ ਇਹ ਟਵੀਟ ਕਰਕੇ ਵੀ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ ਤਾਂ ਲੱਖਾਂ ਦੀ ਗਿਣਤੀ ਵਿੱਚ ਮੈਂਬਰ ਜਿਹੜੇ ਹੈਗੇ ਆ ਬਣਾ ਲਏ ਹੈਗੇ ਆ ਅਕਾਲੀ ਦਲ ਦੇ, ਪਰ ਦੂਜੇ ਪਾਸੇ ਜਿਹੜਾ ਹੈਗਾ ਸੱਤ ਮੈਂਬਰੀ ਕਮੇਟੀ ਨੇ ਉਹਨਾਂ ਦੇ ਇਗਨੋਰ ਕਰ ਦਿੱਤਾ, ਉਹਨਾਂ ਨੂੰ ਰੱਦ ਕਰ ਦਿੱਤਾ। ਭਾਵੇਂ ਕਿ ਇਹਨਾਂ ਦੀ ਅਗਵਾਈ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਕਰ ਰਹੇ ਨੇ, ਪਰ ਹਰਜਿੰਦਰ ਸਿੰਘ ਧਾਮੀ ਜਿਹੜੇ ਕਿ ਕੜਿੱਕੀ ਵਿੱਚ ਫਸੇ ਹੋਏ ਨੇ, ਕਿਉਂਕਿ ਉਹਨਾਂ ਦੇ ਜੇਕਰ ਦੇਖਿਆ ਜਾਵੇ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਵਾਲੀ ਹਾਲਤ ਆ। ਜੇਕਰ ਹਰਜਿੰਦਰ ਸਿੰਘ ਧਾਮੀ ਹੁਣੀ ਅਕਾਲੀ ਦਲ ਦੇ ਖਿਲਾਫ ਫੈਸਲੇ ਜਿਹੜੇ ਹੈਗੇ ਆ ਲਗਾਤਾਰ ਲੈਂਦੇ ਨੇ, ਤਾਂ ਉਹ ਇੱਧਰੋਂ ਸੁਖਬੀਰ ਸਿੰਘ ਬਾਦਲ ਵੱਲੋਂ ਕੱਟੇ ਜਾਣਗੇ। ਤੇ ਪਰ ਜੇਕਰ ਉਧਰੋਂ ਸੱਤ ਮੈਂਬਰੀ ਕਮੇਟੀ ਵੀ ਜਿਹੜੀ ਹੈਗੀ, ਛੇ ਮੈਂਬਰਾਂ ਦੀ ਇੱਕ ਸੁਰ ਨੇ, ਸੱਤਵੇਂ ਜਿਹੜਾ ਇਹਨਾਂ ਦਾ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਨੂੰ ਉਹਨਾਂ ਦੀ ਗੱਲ ਮੰਨਣੀ ਪੈ ਰਹੀ ਆ। ਜੇਕਰ ਉਹਨਾਂ ਦੀ ਗੱਲ ਨਹੀਂ ਸੁਣਦੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿੱਧਾ ਉਹਨਾਂ ਤੇ ਐਕਸ਼ਨ ਹੋਏਗਾ। ਉਧਰ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅੰਤਰਿਮ ਕਮੇਟੀ ਦੀ ਕੱਲ੍ਹ ਮੀਟਿੰਗ ਵੀ ਸੱਦੀ ਗਈ ਹੈ, ਜਿਸ ਵਿੱਚ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਤੇ ਪਿਛਲੇ ਦਿਨੀਂ ਦੋਸ਼ ਲਗਾਏ ਸਨ ਤੇ ਜਿਨ੍ਹਾਂ ਨੇ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਹਿ ਦਿੱਤਾ ਸੀ ਵੀ ਮੇਰੇ ਤੇ ਜਾਣ ਬੁੱਝ ਕੇ ਅਕਾਲੀ ਦਲ ਦੇ ਆਗੂਆਂ ਨੇ ਦੋਸ਼ ਲਗਵਾਏ ਨੇ, ਪਰ ਉਧਰੋਂ ਜਿਸ ਤੇ ਕਮੇਟੀ ਬਣਾਈ ਗਈ ਹੈ, ਹੁਣ ਉਹ ਅੰਤਰਿਮ ਕਮੇਟੀ ਕੱਲ੍ਹ ਕੀ ਫੈਸਲਾ ਕਰਦੀ ਹੈ, ਸੂਤਰ ਦੱਸਦੇ ਹਨ ਕਿ ਉਹਨਾਂ ਨੂੰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਹਟਾ ਸਕਦੀ ਹੈ। ਉਧਰ ਨਾਲ ਹੀ ਇਹ ਵੀ ਦੱਸਿਆ ਜਾਂਦਾ ਹੈ ਕਿ ਉਧਰੋਂ ਸੱਤ ਮੈਂਬਰੀ ਕਮੇਟੀ ਦੇ ਵਿੱਚ ਵੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਬੁਲਾਇਆ ਗਿਆ, ਜਿਹਦੇ ਵਿੱਚ ਉਹਨਾਂ ਨੂੰ ਪੁੱਛਿਆ ਜਾਣਾ ਵੀ ਤੁਸੀਂ ਮੈਂਬਰਸ਼ਿਪ ਕਿਉਂ ਨਹੀਂ ਹਟ ਰਹੇ, ਪਰ ਬਲਵਿੰਦਰ ਸਿੰਘ ਭੂੰਦੜ ਕਹਿੰਦੇ ਨਹੀਂ ਪਹੁੰਚਣਗੇ ਜਿਹੜੇ ਸੱਤ ਮੈਂਬਰੀ ਦੀ ਕਮੇਟੀ ਦੇ ਸੱਦੇ ਤੇ। ਪਰ ਨਾਲ ਹੀ ਹੁਣ ਇਹ ਬਹੁਤ ਸਾਰਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਜਿਹੜਾ ਭੁਚਾਲ ਆਉਣ ਵਾਲਾ ਅਕਾਲੀ ਸਿਆਸਤ ਦੇ ਵਿੱਚ। ਸੂਤਰ ਦੱਸਦੇ ਆ ਵੀ ਇਹ ਸਭ ਕੁਝ ਜਿਹੜਾ ਹੁਕਮ ਅਕਾਲ ਤਖਤ ਦੇ ਜਥੇਦਾਰ ਦਾ ਪਲਟ ਕੇ ਅਕਾਲੀ ਦਲ ਦੇ ਜਿਹੜੇ ਆਗੂ ਆ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ 20 ਫਰਵਰੀ ਤੱਕ ਡੈਲੀਗੇਟ ਬਣਾ ਕੇ, ਜਾਣੀ ਕਿ ਆਪ ਦਾ ਜਿਹੜਾ ਹੈਗਾ ਸੰਵਿਧਾਨਕ ਤੌਰ ਤੇ ਜਿਹੜਾ ਪ੍ਰਧਾਨ ਬਣਾ ਦੇਣਗੇ, ਤੇ ਜਿਸ ਤੋਂ ਬਾਅਦ ਦੇ ਵਿੱਚ ਵੱਡਾ ਜਿਹੜਾ ਹੈਗਾ ਜਵਾਰ ਭਾਟਾ ਆਉਣ ਦੀ ਸੰਭਾਵਨਾ ਵਾ। ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵੱਡਾ ਫੇਰ ਬਦਲ ਹੁੰਦਾ। ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੇਂ ਮੁੱਦੇ ਤੇ ਨਵੀਂ ਗੱਲ ਤੇ ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।